Sangrur ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਵੱਲੋਂ ਵੱਡਾ ਜਿਹੜਾ ਪ੍ਰਦਰਸ਼ਨ ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਗਿਆ ਹੈਗਾ, ਪੁਲਿਸ ਦੇ ਨਾਲ ਟਕਰਾਅ ਹੋਇਆ ਹੈਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਪੂਰਾ ਰੋਡ ਦੇ ਉੱਪਰ ਜਿਹੜਾ ਵੱਡਾ ਜਿਹੜਾ ਪ੍ਰਦਰਸ਼ਨ ਹੈ ਉਹ ਲੰਮੇ ਸਮੇਂ ਤੋਂ ਜਾਰੀ ਹੈ। ਵਾਟਰ ਕੈਨਨ ਹੈ ਜਿਹੜਾ ਉਹਦਾ ਇੰਤਜ਼ਾਮ ਹੈ ਉਹ ਕੀਤਾ ਹੋਇਆ ਹੈਗਾ। ਇਹ ਤਸਵੀਰਾਂ ਮੁੱਖ ਮੰਤਰੀ ਭਗਵੰਤ ਮਾਨ ਦੀ Sangrur ਰਿਹਾਇਸ਼ ਦੇ ਬਾਹਰ ਦੀਆਂ ਨੇ, ਜਿੱਥੇ ਪੂਰੇ ਪੰਜਾਬ ਦੇ ਵਿੱਚੋਂ ਪਹੁੰਚੇ ਪ੍ਰਦਰਸ਼ਨਕਾਰੀਆਂ ਨੇ ਇੱਥੇ ਪ੍ਰਦਰਸ਼ਨ ਕੀਤਾ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਆਪਣਾ?
ਗੁਰਵਿੰਦਰ ਸਿੰਘ।
ਗੁਰਵਿੰਦਰ, ਕਿੱਥੋਂ ਪਹੁੰਚੋਗੇ?
ਜਖੇਪਲ ਤੋਂ ਪਹੁੰਚਿਆ ਜੀ।
ਠੀਕ ਹੈ, ਤਾਂ ਕੀ ਤੁਹਾਡਾ ਜਿਵੇਂ ਆਰਟ ਐਂਡ ਕਰਾਫਟ ਦਾ ਤੁਸੀਂ ਫੜਿਆ ਹੋਇਆ ਪੋਸਟਰ ਹੈਗਾ, ਕਿਸ ਮੰਗ ਨੂੰ ਲੈ ਕੇ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋਗੇ?
ਸਰ, ਮੰਗ ਤਾਂ ਸਾਡੀ ਇਹ ਹੈ ਵੀ ਇਹ ਮਤਲਬ ਕਿ ਅੱਜ ਤੋਂ ਤਕਰੀਬਨ 2.5 ਸਾਲ ਪਹਿਲਾਂ ਪੋਸਟ ਅਨਾਉਂਸ ਹੋਈ ਸੀਗੀ, ਇਹਦਾ ਇਕੱਲਾ ਪੇਪਰ ਹੀ ਰਹਿੰਦਾ ਜੀ, ਇਹ ਪੇਪਰ ਹੀ ਨਹੀਂ ਲੈਣ ਚਾਹ ਰਹੇ ਹੈਗੇ। ਤੇ ਸਾਨੂੰ ਤਾਂ ਇਹੀ ਮਤਲਬ ਕਿ ਮੰਗ ਦੁਬਾਰਾ ਬਾਰ-ਬਾਰ ਕਰ ਰਹੇ ਹੈਗੇ ਵੀ ਇਹ ਚੀਜ਼ ਮਤਲਬ ਕਿ ਭਰਤੀ ਜਿਹੜੀ ਵੀ ਕੱਢੀ ਹੋਈ ਇਹਨੂੰ ਪੂਰੀ ਕਰੋ।
ਕਿੰਨੇ ਸਮੇਂ ਤੋਂ ਤੁਸੀਂ ਪ੍ਰਦਰਸ਼ਨ ਕਰ ਰਹੇ ਹੋਗੇ?
ਤਕਰੀਬਨ ਅਸੀਂ 20-25 ਵਾਰੇ ਉਰੇ ਆ ਚੁੱਕੇ ਹੈਗੇ ਜੀ, ਕੋਈ ਨਹੀਂ ਕੁਝ ਸੁਣਦਾ ਹੈਗਾ ਜੀ। ਇੱਕ ਵਾਰੀ ਮੀਟਿੰਗ ਦੇ ਦਿੰਦੇ ਨੇ, ਇਸ ਤੋਂ ਬਾਅਦ ਕੋਈ ਨਹੀਂ ਕਹਿੰਦਾ ਹੈਗਾ। ਉੱਥੋਂ ਕਹਿੰਦੇ ਨੇ ਤੁਹਾਡਾ ਕੰਮ ਚੱਲ ਰਿਹਾ, ਕੋਈ ਨਹੀਂ ਪੁੱਛਦਾ ਹੈਗਾ ਜੀ।
ਅੱਜ ਕਿਸ ਤਰ੍ਹਾਂ ਦੇ ਹਾਲਾਤ ਰਹੇ ਨੇ ਇੱਥੇ?
ਅੱਜ ਹਾਲਾਤ ਬਹੁਤ ਮਾੜੇ ਹੋ ਰਹੇ ਨੇ ਜੀ। ਇਹ ਦੇਖੋ ਪ੍ਰਸ਼ਾਸਨ ਨੇ ਕਿਵੇਂ ਪਾਣੀ ਦੇ ਕੈਨਰ ਵੀ ਲਿਆ ਲਿਆ ਕੇ ਖੜਾ ਰੱਖੇ ਨੇ ਵੀ ਇਹਨਾਂ ਨੂੰ ਮਤਲਬ ਕੁੱਟਿਆ ਜਾਵੇ ਬੇਰੁਜ਼ਗਾਰਾਂ ਨੂੰ। ਇਹ ਕੀ ਕੋਈ ਵੱਡੀ ਪ੍ਰਾਪਤੀ ਹੈ ਜੀ ਸਰਕਾਰ ਦੀ ਹੈ ਜੀ?
ਜਿਵੇਂ ਤੁਸੀਂ ਸਰੀਰਕ ਤੌਰ ਤੇ ਅਪਾਹਜ ਹੋ ਤਾਂ ਪੜ੍ਹੇ ਵੀ ਹੋ, ਤਾਂ ਹੁਣ ਭਵਿੱਖ ਆਪਣਾ ਕਿਵੇਂ ਦੇਖ ਰਹੇ ਹੋਗੇ?
ਭਵਿੱਖ ਤਾਂ ਬਿਲਕੁਲ ਮਤਲਬ ਕਿ ਵੀ ਲੱਗਦਾ ਨਹੀਂਗਾ ਵੀ ਕੋਈ ਮਤਲਬ ਕਿ ਵਧੀਆ ਗਾ ਜੀ ਭਵਿੱਖ, ਕਿਉਂਕਿ ਇੱਕ ਮਤਲਬ ਕਿ ਵੀ ਕੋਈ ਵੀ ਹੈਂਡੀਕੈਪਟ ਬੰਦਾ ਗਾ, ਕਿਵੇਂ ਪੜ੍ਹਦਾ ਗਾ ਉਹ, ਕਿਸ ਤਰ੍ਹਾਂ ਨੂੰ ਪਰੇਸ਼ਾਨੀਆਂ ਕਰਨੀਆਂ ਪੈਂਦੀਆਂ ਨੇ, ਫਿਰ ਉਹਨੂੰ ਜੌਬ ਨਹੀਂ ਮਿਲਦੀ ਹੈਗੀ, ਧੱਕੇ ਖਾਣੇ ਪੈਂਦੇ ਨੇਗੇ, ਰੁਲਣਾ ਪੈਂਦਾ ਗਾ। ਤੇ ਫਿਰ ਵੀ ਮਤਲਬ ਕਿ ਵੀ ਆਉਂਦੇ ਨੇ ਉਹ ਧਰਨਿਆਂ ਤੇ, ਧਰਨਿਆਂ ਤੇ ਵੀ ਇਹ ਡਾਂਗਾਂ ਮਾਰ ਮਾਰ ਕੇ ਕੁੱਟਦੇ ਨੇਗੇ। ਤੇ ਦੇਖੋ ਕਿੰਨਾ ਬੁਰਾ ਹਾਲ ਹੋ ਰਿਹਾ ਹੈਗਾ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੀ ਗੁਰਵਿੰਦਰ ਅਪਾਹਜ ਨੇ ਹੱਥ ਦੇ ਵਿੱਚ ਆਪਣੀ ਜਿਹੜੀ ਮੰਗ ਹੈਗੀ ਉਸ ਦਾ ਪੋਸਟਰ ਫੜਿਆ ਹੋਇਆ ਹੈਗਾ। ਸਾਰੀ ਜਿਹੜੇ ਉਰੇ ਕੈਂਡੀਡੇਟ ਨੇ, ਕਿਉਂਕਿ ਲਗਾਤਾਰ ਪੁਲਿਸ ਦੇ ਨਾਲ ਲੰਮੇ ਸਮੇਂ ਤੋਂ ਟਕਰਾਅ ਹੋ ਰਿਹਾ। ਗੱਲ ਕਰਦੇ। ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪੂਜਾ ਹੈ। ਅਸੀਂ ਫਾਜ਼ਿਲਕਾ ਤੋਂ ਆਏ ਹਾਂ ਤੇ ਅਸੀਂ ਆਰਟ ਐਂਡ ਕਰਾਫਟ ਦੀਆਂ ਪੋਸਟਾਂ ਜੋ ਸਾਡੀਆਂ 2021 ਦੇ ਵਿੱਚ ਆਈਆਂ ਸੀ ਤੇ ਇਹਦਾ ਟੈਸਟ ਅੱਜ ਤੱਕ ਨਹੀਂ ਲੈ ਰਹੇ। ਅਸੀਂ ਓਵਰ ਏਜ ਹੋ ਚੁੱਕੇ ਹਾਂ ਤੇ ਸਾਡੇ ਕੋਲ ਲਾਸਟ ਉਮੀਦ ਹੈ ਤੇ ਸਰਕਾਰ ਅੱਗੇ ਬੇਨਤੀ ਹੈ ਕਿ ਸਾਡਾ ਇਹ ਪੇਪਰ ਲੈ ਕੇ ਸਾਡੇ ਹੱਲ ਕਰਨ ਸਮੱਸਿਆ।
ਪਰ ਸਰਕਾਰ ਇੱਕ ਪਾਸੇ ਦਾਅਵਾ ਕਰ ਰਹੀ ਹੈ ਕਿ 50,000 ਤੱਕ ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਗਈਆਂ ਨੇ।
ਉਹ ਇਹ ਬਸ ਦਾਅਵੇ ਕਰਦੀ ਹੈ ਸਰਕਾਰ, ਦਿੱਤਾ ਕੁਛ ਵੀ ਨਹੀਂ ਹੈਗਾ। ਪਹਿਲੇ ਪੁੱਛੋ ਤਾਂ ਅਸੀਂ ਦਿੱਤਾ ਕੀ ਹੈਗਾ ਇਹਨਾਂ ਨੇ? ਕੁਛ ਨਹੀਂ ਦਿੱਤਾ। ਦਿੱਤਾ ਹੁੰਦਾ ਤਾਂ ਅਸੀਂ ਇੱਥੇ ਰੁਲਣਾ ਸੀ ਸੜਕਾਂ ਤੇ।
ਓਵਰੇਜ ਹੋ ਚੁੱਕੇ ਨੇਗੇ, ਇਹ ਵੀ ਕਿਤੇ ਨਾ ਕਿਤੇ ਵੱਡੀ ਜਿਹੜਾ ਸਮੱਸਿਆ ਹੈਗੀ ਇਹਨਾਂ ਦੇ ਲਈ। ਕੀ ਨਾਮ ਹੈ ਜੀ ਆਪਣਾ?
मेरा नाम लवली है। हाँ जी, मैं भी फाजिलका से आई हूँ। और सर, कितना टाइम से हम यहाँ पे देखो कब से आए हुए हैं और ये लोग हमारे साथ ना इतना धक्का मुक्की हमने तो पहले कभी नहीं देखी। यहीं पे आके ये सब देखा है। क्या सरकारें ऐसा करती है अपनी जनता के साथ? ऐसा तो हमने नहीं सोचा था कि ये सीएम सर हमारे साथ ऐसा करेंगे। और हम कितने सालों से वेट कर रहे हैं कि हमें जॉब मिलेगी, सब कुछ क्लियर करके बैठे हैं, टेस्ट वगैरह। सिर्फ हम चाहते क्या है कि हमारा आर्ट एंड क्राफ्ट का जो 250 पोस्ट का हमारा जो पेपर होना था, हम पेपर कंडक्ट करवाना चाहते हैं। और हमने क्या मांग लिया इनसे? वो भी हमारा राइट है, इसीलिए हम यहाँ पे आए हैं।
लेकिन अब प्रशासन से क्या बात हुई आपकी?
अभी तक वो हमें मिले ही नहीं।
हम कब से यहीं वेट कर रहे हैं। आप देख सकते हो कि कितना यहाँ पे कितने जने आए हैं। सब कोई पागल थोड़ी है कि हम यहाँ आके, हमारा शौक है, यहाँ गर्मी में हम खड़े हैं इतनी। तो बस यही है कि हमारी तो यही डिमांड है कि हमारी डिमांड्स पूरी की जाए।
ਬਿਲਕੁਲ, ਪੂਰੇ ਪੰਜਾਬ ਦੇ ਵਿੱਚੋਂ ਪਹੁੰਚੇ ਜਿਹੜੇ ਬੇਰੁਜ਼ਗਾਰ ਸਾਂਝਾ ਮੋਰਚਾ ਜਿਹੜੇ ਪ੍ਰਦਰਸ਼ਨਕਾਰੀ ਨੇਗੇ, ਉਹ ਮੰਗ ਕਰ ਰਹੇ ਨੇ ਕਿ ਸਰਕਾਰ ਤੋਂ ਕਿ ਜਿਹੜੀਆਂ ਉਹਨਾਂ ਦੇ ਵੱਖ-ਵੱਖ ਪੋਸਟਾਂ ਨੇਗੀਆਂ, ਉਹਨਾਂ ਦੇ ਜਿਹੜੇ ਟੈਸਟ ਨੇਗੇ ਉਹ ਲਏ ਜਾਣ ਤੇ ਜਿਹੜੇ ਸਟੇਸ਼ਨ ਨੇ, ਜਿਹੜੇ ਵੱਖ-ਵੱਖ ਮੰਗਾਂ ਨੇਗੀਆਂ ਉਹ ਪੂਰੀਆਂ ਕੀਤੀਆਂ ਜਾਣ। ਲੰਮੇ ਸਮੇਂ ਤੋਂ ਜਿਹੜਾ ਹੱਲਾ ਬੋਲ ਪ੍ਰਦਰਸ਼ਨ ਹੈਗਾ ਪੰਜਾਬ ਸਰਕਾਰ ਦੇ ਖਿਲਾਫ Sangrur ਦੇ ਵਿੱਚ ਜਾਰੀ ਹੈ। Punjab Tak ਤੋਂ ਕੁਲਵੀਰ ਸਿੰਘ, Sangrur.